Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਹੀ ਭਾਰੀ ਡਿਸਕਾਊਂਟ ਆਫਰ। ਮੇਲਾ ਲੱਗ ਚੁੱਕਿਆ ਹੈ ਜੀ ਨਰਾਤਿਆਂ ਵਾਸਤੇ ਧਮਾਕਾ ਸੇਲ ਆਫਰ, ਬਹੁਤ ਹੀ reasonable price, party wear variety, ਬਹੁਤ ਹੀ ਲੇਟੈਸਟ ਡਿਜ਼ਾਈਨਿੰਗ ਲੈ ਕੇ ਹਾਜ਼ਰ ਨੇ। ਡਿਜ਼ਾਈਨਰ ਪੀਸ ਹੈ, ਚੀਜ਼ਾਂ ਬਹੁਤ ਸੋਹਣੀਆਂ, ਲੇਟੈਸਟ ਡਿਜ਼ਾਈਨਿੰਗ ਆ, ਲੇਟੈਸਟ ਆਈਟਮ ਆ, ਹਟ ਕੇ ਚੀਜ਼ਾਂ ਹੋਣਗੀਆਂ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਕਲਰ ਦੇਖ ਲਓ, ਫੁੱਲ ਪਿਓਰ ਦਾ ਸੂਟ ਹੈ, ਕਲਰ ਚਾਰ ਰਹਿਣਗੇ, ਚਾਰੇ ਕਲਰ ਅੱਡ ਅੱਡ ਹੋਣਗੇ ਜੀ। ਸਕਾਈ ਕਲਰ, ਵਾਈਨ ਕਲਰ, ਆ ਲਓ ਪੈਰਟ ਕਲਰ, ਆ ਲਓ ਜੀ ਰਸਟ ਕਲਰ। ਬਹੁਤ ਪਿਆਰੀ ਡਿਮਾਂਡ ਆ ਰਹੀ ਸੀਗੀ ਰਸਟ ਕਲਰ ਦੀ, ਬਹੁਤ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼, ਲੇਟੈਸਟ ਆਰਟੀਕਲ। ਆ ਲਓ ਜੀ, ਜੋਰਜੱਟ ਦੇ ਵਿੱਚ ਬਹੁਤ ਹੀ ਪਿਆਰਾ ਰੈੱਡ ਕਲਰ ਦਾ ਸੂਟ ਹੈ, ਲੇਟੈਸਟ ਆਰਟੀਕਲ ਹੈ, ਹਟ ਕੇ ਚੀਜ਼ ਹੈ। ਪੂਰਾ ਫੁੱਲ ਵਰਕ ਹੋਇਆ ਵਾ ਜੀ, ਲੇਟੈਸਟ ਡਿਜ਼ਾਈਨਿੰਗ ਹੈ, ਸਾਰਾ ਧਾਗੇ ਦਾ ਕੰਮ ਹੋਇਆ ਵਾ। ਆ ਲਓ, ਪੂਰਾ ਫੁੱਲ ਹੈਵੀ ਰੈੱਡ ਦੇ ਉੱਤੇ ਵਰਕ ਹੋਇਆ ਵਾ, ਨਾਲ ਦੁਪੱਟਾ ਬਹੁਤ ਹੀ ਸੋਹਣਾ ਪਾਰਟੀ ਵੇਅਰ ਦੁਪੱਟਾ, ਫੋਰ ਸਾਈਡ ਬਾਰਡਰ ਕੱਢਿਆ ਵਾ ਦੁਪੱਟੇ ਦਾ, ਪੂਰਾ ਫੁੱਲ ਫੈਂਸੀ ਦੁਪੱਟਾ, ਲੇਟੈਸਟ ਡਿਜ਼ਾਈਨ ਵਿੱਚ ਸੀਕੁਐਂਸ ਦਾ ਕੰਮ ਹੋਇਆ ਵਾ, ਬਹੁਤ ਹੀ ਪਿਆਰਾ ਲੇਟੈਸਟ ਡਿਜ਼ਾਈਨ ਹੈ। ਚਾਰੋਂ ਪੀਸ ਚਾਰੇ ਰੈਡੀ ਰਹਿਣਗੇ, ਪੀਸ ਕਿਸੇ ਨੂੰ ਪੰਜ ਚਾਹੀਦੇ, ਛੇ, ਸਾਰੇ ਮਿਲ ਜਾਣਗੇ। ਭਾਰੀ ਆਫਰ ਲੱਗ ਚੁੱਕੀ ਹੈ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
ਲੋ ਜੀ, ਇੱਕ ਡਿਜ਼ਾਈਨ ਆ ਲਓ, ਫੁੱਲ ਪਿਓਰ ਦੇ ਵਿੱਚ।
ਆ ਲਓ ਜੀ, ਕਰੇਪ ਦਾ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ ਹੈ, ਸਾਰਾ ਵਰਕ ਹੋਇਆ ਵਾ, ਬਹੁਤ ਹੀ ਪਿਆਰਾ ਕੰਮ ਹੋਇਆ ਵਾ, ਬੁਟੀਕ ਵਾਲਾ ਪੀਸ ਹੈ, ਲੇਟੈਸਟ ਆਰਟੀਕਲ ਹੈ। ਦੁਪੱਟਾ ਬਹੁਤ ਸੋਹਣਾ ਇਹਦਾ। ਆ ਲਓ, ਪਿਓਰ ਚਿਨੌਨ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਆ ਡਿਜ਼ਾਈਨਰ ਪੀਸ ਹੈ, ਲੇਟੈਸਟ ਆਰਟੀਕਲ। ਦੁਪੱਟਾ ਬਹੁਤ ਸੋਹਣਾ ਹੈ, ਚਾਰ ਕਲਰ ਹੈ। ਆ ਲਓ ਜੀ ਮਹਿੰਦੀ ਕਲਰ, ਆ ਲਓ ਜੀ ਰਸਟ ਕਲਰ, ਆ ਲਓ ਜੀ ਮੋਰ ਪੰਖੀ ਕਲਰ, ਚਾਰੇ ਕਲਰ ਬਹੁਤ ਸੋਹਣੇ, ਲੇਟੈਸਟ ਡਿਜ਼ਾਈਨ। ਆ ਲਓ ਜੀ, ਪਿਓਰ ਸ਼ਿਮਰ ਦੇ ਵਿੱਚ ਡਿਜ਼ਾਈਨਰ ਪੀਸ ਹੈ, ਹਟ ਕੇ ਚੀਜ਼, ਲੇਟੈਸਟ ਡਿਜ਼ਾਈਨ, ਪਿਓਰ ਸ਼ਿਮਰ ਦਾ ਪੀਸ ਹੈ, ਸਾਰਾ ਹੈਂਡ ਵਰਕ ਦਬਕੇ ਦਾ, ਪਰਲ ਵਰਕ ਦਾ ਕੰਮ ਹੋਇਆ ਵਾ, ਨਾਲ ਮੋਤੀਆਂ ਵਾਲੀ ਲੈਸ ਲੱਗੀ ਹੋਈ ਹੈ। ਦੁਪੱਟਾ ਬਹੁਤ ਹੀ ਸ਼ਾਨਦਾਰ ਹੈ, ਪਾਰਟੀ ਵੇਅਰ ਦੁਪੱਟਾ ਹੈ, ਨਾਲ ਫੁੱਲ ਪਿਓਰ ਦੀ ਸਲਵਾਰ ਲੱਗੀ ਹੋਈ ਹੈ, ਕੰਟਰਾਸਟ ਦੁਪੱਟਾ ਹੈ, ਕੰਟਰਾਸਟ ਸਲਵਾਰ ਹੈ, ਪਿਓਰ ਦੀ ਸਲਵਾਰ ਹੈ, ਕੋਈ ਕਰੇਪ ਦੀ ਸਲਵਾਰ ਨਹੀਂ ਹੈਗੀ, ਫੁੱਲ ਪਿਓਰ ਦੀ ਸਲਵਾਰ ਲੱਗੀ ਹੋਈ ਹੈ। ਬਹੁਤ ਹੀ ਭਾਰੀ ਡਿਜ਼ਾਈਨਿੰਗਾਂ ਲੈ ਕੇ ਹਾਜ਼ਰ ਨੇ AK collection, main ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814767800। ਪਾਰਟੀ ਵੇਅਰ ਸੂਟਾਂ ਦੀ ਬਹੁਤ ਬਹੁਤ ਪਿਆਰੀ ਡਿਜ਼ਾਈਨਿੰਗਾਂ ਆ ਚੁੱਕੀਆਂ ਨੇ। ਜਲਦੀ ਤੋਂ ਜਲਦੀ ਜਿਹਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਖਿੱਚ ਕੇ ਰੇਟ ਪਤਾ ਕਰ ਲਓ। ਸਾਡਾ ਫੋਨ ਨੰਬਰ ਨੋਟ ਕਰ ਲਓ, 9814767800। ਬਹੁਤ ਹੀ ਪਿਆਰਾ ਵਰਕ ਹੈ, ਹੈਂਡ ਵਰਕ ਦਾ ਕੰਮ ਹੋਇਆ ਵਾ, ਨਾਲ ਥ੍ਰੈਡ ਵਰਕ ਵੀ ਹੋਇਆ ਵਾ, ਨਾਲ ਪਰਲ ਵਰਕ ਵੀ ਹੋਇਆ ਵਾ। ਬਹੁਤ ਹੀ ਪਿਆਰਾ ਡਿਜ਼ਾਈਨ, ਨਾਲ ਫੁੱਲ ਪਿਓਰ ਦਾ ਦੁਪੱਟਾ, ਸੇਮ ਫੋਟੋ ਵਾਲਾ ਡਿਜ਼ਾਈਨ ਹੈ, ਬੁਟੀਕ ਵਾਲਾ ਸਟਾਈਲ ਹੈ। ਆ ਲਓ, ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਹੀ ਡਿਮਾਂਡ ਆ ਰਹੀ ਸੀਗੀ।
ਬਿਲਕੁਲ ਨਵੇਂ ਡਿਜ਼ਾਈਨ ਆ, ਲੇਟੈਸਟ ਵੈਰਾਈਟੀ ਆ ਇਸ ਸੀਜ਼ਨ ਦੇ ਲੇਟੈਸਟ ਡਿਜ਼ਾਈਨ।
ਆ ਲਓ ਜੀ, ਪਿਓਰ ਸ਼ਿਮਰ ਦਾ ਡਿਜ਼ਾਈਨ।
ਨਵੀਂ ਵੈਰਾਈਟੀ ਆ ਚੁੱਕੀ ਆ।
ਪਿਓਰ ਸ਼ਿਮਰ ਦੇ ਵਿੱਚ।
Party wear suit, ਫੈਂਸੀ।
suit ਹੈ ਜੀ, ਚੈੱਕ ਕਰੋ ਜੀ।
ਸਾਰੀ ਪਾਰਟੀ ਵੇਅਰ ਵੈਰਾਈਟੀ ਆ ਚੁੱਕੀ, ਕਰਵਾ ਚੌਥ ਸਪੈਸ਼ਲ ਡਿਜ਼ਾਈਨਿੰਗ ਆ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਬਹੁਤ ਹੀ ਪਿਆਰੇ ਪਿਆਰੇ ਕਲਰ।
ਫੋਰ ਸਾਈਡ ਬਾਰਡਰ।
ਆ ਲਓ, ਦੁਪੱਟਾ ਚੈੱਕ ਕਰ ਲਓ, ਫੋਰ ਸਾਈਡ ਬਾਰਡਰ ਕੱਢਿਆ ਹੋਇਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਸਾਰਾ ਵਰਕ ਹੋਇਆ ਵਾ, ਟੂ ਸਾਈਡ ਨਹੀਂ ਹੈਗਾ ਇਹ। 1, 2, 3, 4। ਆ ਲਓ, ਫੋਰ ਸਾਈਡ ਬਾਰਡਰ ਕੱਢਿਆ ਵਾ, ਡਿਜ਼ਾਈਨ ਬਹੁਤ ਹੀ ਪਿਆਰਾ, ਲੇਟੈਸਟ ਡਿਜ਼ਾਈਨ ਹੈ। ਚਾਰ ਕਲਰ, ਚਾਰੇ ਕਲਰ ਸੋਹਣੇ ਹੈ। ਆ ਲਓ ਜੀ, ਇੱਕ ਕਲਰ।
ਇੰਗਲਿਸ਼ ਚਾਰਟ ਹੈ।
ਆ ਲਓ ਜੀ, ਦੋ ਕਲਰ, ਆ ਲਓ ਜੀ, ਤਿੰਨ ਕਲਰ। ਆ ਚੌਥਾ ਖੁੱਲ ਗਿਆ ਜੀ। ਬਹੁਤ ਹੀ ਪਿਆਰੇ ਡਿਜ਼ਾਈਨ ਹੈ, ਬਹੁਤ ਹੀ ਲੇਟੈਸਟ ਡਿਜ਼ਾਈਨਿੰਗ ਹੈ। ਆ ਲਓ ਜੀ, ਕਰੇਪ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800।
ਲਓ।
ਡਿਜ਼ਾਈਨਰ ਪੀਸ, ਬਹੁਤ ਹੀ ਪਿਆਰਾ ਕੰਮ ਹੋਇਆ ਵਾ, ਦੁਪੱਟਾ ਪਿਓਰ ਦਾ, ਕੱਟ ਵਰਕ ਹੋਇਆ ਵਾ ਜੀ।
ਕੱਟ ਵਰਕ ਦੇ ਵਿੱਚ।
ਡਿਜ਼ਾਈਨਰ ਪੀਸ ਹੈ, ਡਿਜ਼ਾਈਨਰ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ ਹੈ, ਲੇਟੈਸਟ ਚੀਜ਼ ਹੈ, ਹਟ ਕੇ ਚੀਜ਼ ਹੈ, ਇੱਕ ਨੰਬਰ ਡਿਜ਼ਾਈਨਿੰਗ, ਪਿਓਰ ਚਿਨੌਨ ਦਾ ਦੁਪੱਟਾ। ਇਹ ਸਾਰੇ ਕਰਵਾ ਚੌਥ ਸਪੈਸ਼ਲ ਪੀਸ ਆਏ ਆ, ਜਿਵੇਂ ਕੁੜੀਆਂ ਕਹਿੰਦੀਆਂ ਅੱਜ ਕੱਲ੍ਹ ਲਾਈਟ ਕਲਰ ਚਾਹੀਦੇ ਆ, ਉਹ ਕਲਰ ਨੇ ਸਾਰੇ ਇਹ ਡਿਜ਼ਾਈਨਰ ਵਾਲੇ ਕਲਰ। ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਹਾਜ਼ਰ ਨੇ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਇਹ ਸਾਰੀ ਨਵੀਂ ਵੈਰਾਈਟੀ ਆਈ ਹੈ, ਨਿਊ ਅਪਡੇਟਸ ਦੇ ਵਿੱਚ ਹੈ। ਸਾਰੇ ਪਾਰਟੀ ਵੇਅਰ ਡਿਜ਼ਾਈਨ ਨੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ। ਆ ਲਓ, ਸਾਰਾ ਹੈਵੀ ਵਰਕ ਹੋਇਆ ਵਾ, ਪੱਲੇ ਤੇ ਸਾਰਾ ਪਰਲ ਵਰਕ ਦਾ ਕੰਮ ਹੋਇਆ ਵਾ, ਦੁਪੱਟਾ ਨਾਲ ਪਿਓਰ ਚਿਨੌਨ ਦਾ ਹੈ।
ਲਓ ਜੀ।
ਫੁੱਲ ਪਿਓਰ ਦਾ ਹੈਵੀ ਦੁਪੱਟਾ ਲੱਗਿਆ ਹੋਇਆ ਜੀ, ਫੁੱਲ ਪਿਓਰ ਦਾ ਦੁਪੱਟਾ, ਫੋਰ ਸਾਈਡ ਬਾਰਡਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਦੁਪੱਟੇ ਤੇ, ਲੇਟੈਸਟ ਚੀਜ਼ ਹੈ, ਹਟ ਕੇ ਚੀਜ਼ਾਂ। ਆ ਲਓ ਜੀ, ਰੱਖ ਦੋ ਕਲਰ। ਆ ਲਓ ਜੀ, ਪਿਸਤਾ ਗ੍ਰੀਨ ਕਲਰ, ਆ ਲਓ ਜੀ, ਲਵੈਂਡਰ ਕਲਰ, ਆ ਲਓ ਜੀ, ਸਕਾਈ ਕਲਰ। ਕਲਰ, ਤਿੰਨੋਂ ਕਲਰ ਬਹੁਤ ਸੋਹਣੇ ਆ, ਅਲਟੀਮੇਟ ਪੀਸ ਹੈ, ਲੇਟੈਸਟ ਡਿਜ਼ਾਈਨਿੰਗ ਹੈ। ਆ ਲਓ ਜੀ, ਤੋਂ ਡਾਰਕ ਚਾਰਟ ਪਿਓਰ ਕਰੇਪ ਦੇ ਵਿੱਚ ਹੈ ਜੀ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਹੈਂਡ ਵਰਕ ਦਾ ਕੰਮ ਹੋਇਆ ਵਾ, ਸਿੱਪੀ ਵਰਕ ਦਾ ਕੰਮ ਹੋਇਆ ਵਾ, ਬਾਜੂ ਤੇ ਨਾਲ ਵਰਕ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ। ਕਲਰ ਇਹਦੇ ਵਿੱਚ ਆ ਲਓ ਜੀ, ਕੌਫੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਮੋਰ ਪੰਖੀ ਹੈ ਜੀ, ਆ ਲਓ ਜੀ, ਵਾਈਨ ਹੈ ਜੀ, ਆ ਲਓ ਜੀ, ਡਾਰਕ ਮੋਰ ਪੰਖੀ ਹੈ ਜੀ, ਆ ਲਓ ਜੀ, ਮਹਿੰਦੀ ਹੈ ਜੀ। ਪੰਜ ਕਲਰ, ਛੇਵਾਂ ਖੁੱਲ ਗਿਆ, ਛੇ ਦੇ ਛੇ ਕਲਰ ਬਹੁਤ ਸੋਹਣੇ ਆ, ਬਹੁਤ ਹੀ ਪਿਆਰੇ ਡਿਜ਼ਾਈਨ, ਬਹੁਤ ਹੀ ਪਿਆਰੇ ਕਲਰ। ਲੇਟੈਸਟ ਚੀਜ਼ਾਂ, ਲੇਟੈਸਟ ਡਿਜ਼ਾਈਨ ਲੈ ਕੇ ਹਾਜ਼ਰ ਨੇ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਨਰਾਤਿਆਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਸਾਰੇ ਪਾਰਟੀ ਵੇਅਰ ਸੂਟ ਨੇ, ਕੋਈ ਸਿੰਪਲ ਸੂਟ ਨਹੀਂ ਹੈ। ਹਰ ਇੱਕ ਸੂਟ ਦਾ ਪ੍ਰਾਈਸ ਅਲੱਗ-ਅਲੱਗ ਹੈ, ਇਸੀ ਕਰਕੇ ਪ੍ਰਾਈਸ ਨਹੀਂ ਦੱਸਿਆ ਗਿਆ ਵੀਡੀਓ ਦੇ ਵਿੱਚ। ਹਰ ਇੱਕ ਸੂਟ ਦਾ ਪ੍ਰਾਈਸ ਅਲੱਗ ਹੈ, ਹਰ ਇੱਕ ਡਿਜ਼ਾਈਨ ਅਲੱਗ ਹੈ।
ਦੁਪੱਟਾ ਵੀ ਫੁੱਲ ਪਿਓਰ ਦਾ, ਐਨ ਵਧੀਆ ਚੀਜ਼।
ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਦੁਪੱਟਾ ਬਹੁਤ ਸੋਹਣਾ ਇਹਦਾ, ਬਹੁਤ ਹੀ ਪਿਆਰਾ ਵਰਕ ਹੋਇਆ ਵਾ ਦੁਪੱਟੇ ਤੇ। ਚਾਰ ਕਲਰ, ਚਾਰੇ ਕਲਰ ਬਹੁਤ ਸੋਹਣੇ। ਆ ਲਓ ਜੀ, ਇੱਕ ਕਲਰ ਮਸਟਰਡ ਕਲਰ, ਆ ਲਓ ਜੀ ਲਵੈਂਡਰ ਕਲਰ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣਾ ਡਿਜ਼ਾਈਨ, ਲੇਟੈਸਟ ਚੀਜ਼, ਹਟ ਕੇ ਚੀਜ਼ਾਂ, ਬਹੁਤ ਹੀ ਪਿਆਰਾ ਵਰਕ। ਆ ਲਓ ਜੀ, ਸਾਰਾ ਹੈਂਡ ਵਰਕ ਦਬਕੇ ਦਾ ਕੰਮ ਹੋਇਆ ਵਾ, ਪੂਰਾ ਹੈਵੀ ਸੂਟ, ਬਹੁਤ ਸੋਹਣਾ ਕੰਮ ਹੋਇਆ ਵਾ ਸੂਟ ਦੇ ਉੱਤੇ, ਸਾਰਾ ਬਹੁਤ ਹੀ ਪਿਆਰਾ ਵਰਕ ਹੈ। ਆ ਲਓ ਜੀ, ਸੇਮ ਫੋਟੋ ਵਾਲਾ ਡਿਜ਼ਾਈਨ ਹੈ, ਇੰਸਟਾਗ੍ਰਾਮ ਰੀਲ ਵਾਲਾ ਪੀਸ ਹੈ, ਬਹੁਤ ਪਿਆਰਾ ਵਰਕ ਹੋਇਆ ਵਾ। ਨਾਲ ਦੁਪੱਟਾ ਵੀ ਪਿਓਰ ਚਨੂਨ ਦਾ ਲੱਗਿਆ ਹੋਇਆ ਜੀ, ਪਿਓਰ ਚਨੂਨ ਦਾ। ਆ ਲਓ, ਚੈੱਕ ਕਰ ਲਓ, ਦੁਪੱਟਾ ਬਹੁਤ ਪਿਆਰਾ, ਪਿਓਰ ਚਨੂਨ ਦਾ ਦੁਪੱਟਾ ਲੱਗਿਆ ਹੋਇਆ, ਨਾਲ ਹੈਵੀ ਦੇ ਵਿੱਚ ਹੈ। ਆ ਲਓ ਜੀ, ਕਲਰ ਕਰੋ ਚੈੱਕ, ਰਸਟ ਕਲਰ ਹੈ ਜੀ, ਲਵੈਂਡਰ ਕਲਰ ਜੀ, ਮਹਿੰਦੀ ਕਲਰ ਜੀ।
ਲਵੈਂਡਰ। ਮਹਿੰਦੀ ਸ਼ੇਡ ਦੇ ਵਿੱਚ।
ਕਲਰ ਚਾਰੇ ਹੀ ਸੋਹਣੇ, ਚਾਰੇ ਕਲਰ ਪਿਆਰੇ। ਡਿਜ਼ਾਈਨਰ ਪੀਸ, ਚੀਜ਼ ਬਹੁਤ ਸੋਹਣੀ ਆ।
ਲਿਆਓ ਜੀ ਬਾਊ ਜੀ, ਲਿਆਓ, ਲਿਆਓ, ਲਿਆਓ।
ਦੀਪ ਫੜਾਇਓ ਹਾਂ।
ਲਓ ਜੀ, ਕਲਰ ਖੋਲੋ ਜੀ, ਰਸਟ ਕਲਰ।
ਆ ਲਓ ਜੀ, ਰਸਟ ਕਲਰ ਦੇ ਵਿੱਚ ਬਹੁਤ ਹੀ ਪਿਆਰੀ ਡਿਜ਼ਾਈਨ। ਵੈਰਾਈਟੀ ਬਹੁਤ ਜ਼ਿਆਦਾ ਆ ਚੁੱਕੀ ਹੈ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
ਆ ਕਲਰ ਚਾਰਟ ਚੈੱਕ ਕਰੋ ਜੀ।
ਆ ਲਓ ਜੀ, ਮੋਰ ਪੰਖੀ ਕਲਰ ਜੀ, ਸੂਟ ਸਿੱਧਾ ਰੱਖੇ ਕਰੋ ਜੀ। ਮਜੈਂਟਾ, ਰਾਣੀ ਮਜੈਂਟਾ ਜੀ, ਮਹਿੰਦੀ ਜੀ।
ਮਹਿੰਦੀ, ਡਾਰਕ ਮਹਿੰਦੀ ਸ਼ੇਡ ਦੇ ਵਿੱਚ।
ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ। ਇੱਕ ਵਾਰ ਉੱਪਰੋਂ ਚੱਕ ਦੇ ਕਰੋ ਤੁਹਾਨੂੰ ਮਾੜਾ ਜਿਹਾ ਉੱਪਰ ਨੂੰ ਪੂਰਾ, ਹਾਂ, ਤਾਂ ਕਿ ਸਾਰਾ ਵੀ ਦਿਖ ਜੇ ਕਰ ਨਾਲ ਦੀ ਨਾਲ। ਆ ਲਓ ਜੀ, ਇੱਕ ਆਹ ਕਲਰ ਚਾਰਟ ਨਵਾਂ ਆਇਆ, ਇੰਗਲਿਸ਼ ਚਾਰਟ, ਨਵੇਂ ਕਲਰ, ਨਵੇਂ ਡਿਜ਼ਾਈਨ, ਬਹੁਤ ਹੀ ਪਿਆਰਾ ਵਰਕ ਹੋਇਆ ਵਾ। ਬਾਜੂ ਤੇ ਵੀ ਵਰਕ ਹੈ ਇਸ ਸੂਟ ਦੇ, ਬਹੁਤ ਹੀ ਸੋਹਣਾ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੇ ਕਲਰ ਨੇ। ਦੁਪੱਟਾ ਬਹੁਤ ਸੋਹਣਾ ਹੈਵੀ ਹੈ ਇਹਦਾ। ਆ ਲਓ ਜੀ, ਕਰੋ ਚੈੱਕ, ਦੁਪੱਟਾ ਕਿੰਨਾ ਸੋਹਣਾ, ਦੁਪੱਟਾ ਕਿੰਨਾ ਵਰਕ। ਆ ਲਓ, ਕਲਰ ਵੀ ਸਾਰੇ ਇਹਦੇ ਇੰਗਲਿਸ਼ ਰਹਿਣਗੇ, ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਹੀ ਪਿਆਰੇ ਡਿਜ਼ਾਈਨ। ਆ ਲਓ ਦੋ, ਆ ਲਓ ਜੀ ਤਿੰਨ, ਸਾਰੇ ਕਲਰ ਸੋਹਣੇ ਨੇ, ਬਹੁਤ ਪਿਆਰੇ ਪਿਆਰੇ ਕਲਰ ਤੇ ਪਿਆਰੇ ਪਿਆਰੇ ਡਿਜ਼ਾਈਨਿੰਗ। ਆ ਲਓ ਜੀ ਅਗਲਾ ਡਿਜ਼ਾਈਨ, ਡਾਰਕ ਚਾਰਟ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ। Mustard colour, parrot mustard colour ਹੈ, ਇਹ ਬਹੁਤ ਹੀ ਪਿਆਰਾ ਕਲਰ ਹੈ। ਨਾਲ ਇਹਦੇ ਬਾਜੂ ਬਹੁਤ ਸੋਹਣੇ ਹੈਵੀ ਬਣੇ ਹੋਏ ਨੇ ਸੂਟ ਦੇ, ਬਹੁਤ ਪਿਆਰਾ ਡਿਜ਼ਾਈਨ ਹੈ। ਬਾਜੂ ਤੇ ਵੀ ਬਹੁਤ ਸੋਹਣਾ ਕੰਮ ਹੋਇਆ ਵਾ, ਪੱਲੇ ਤੇ ਬਹੁਤ ਸੋਹਣਾ ਕੰਮ ਹੋਇਆ ਵਾ ਜੀ। ਬਹੁਤ ਪਿਆਰਾ ਸੂਟ ਹੈ, ਹੈਂਡ ਵਰਕ ਦਾ ਕੰਮ ਹੋਇਆ ਵਾ, ਨਾਲ ਥ੍ਰੈਡ ਵਰਕ ਵੀ ਹੋਇਆ ਵਾ, ਨਾਲ ਸੀਕੁਐਂਸ ਵਰਕ ਵੀ, ਸਿੱਪੀ ਵਰਕ ਵੀ, ਪਰਲ ਵਰਕ ਵੀ। ਬਹੁਤ ਸੋਹਣਾ ਕੰਮ ਹੈ, ਬਹੁਤ ਸੋਹਣਾ ਡਿਜ਼ਾਈਨ। ਆ ਲਓ ਜੀ, ਸੇਮ ਫੋਟੋ ਵਾਲੇ ਪੀਸ, ਬੁਟੀਕਾਂ ਵਾਲਾ ਮਾਲ। ਆ ਲਓ ਜੀ, ਦੁਪੱਟਾ ਕਰੋ ਚੈੱਕ, ਕਿੰਨਾ ਸੋਹਣਾ ਦੁਪੱਟਾ, ਪੂਰਾ ਫੁੱਲ ਹੈਵੀ ਦੁਪੱਟੇ ਦੇ ਨਾਲ, ਬਹੁਤ ਪਿਆਰਾ ਡਿਜ਼ਾਈਨ। ਕਲਰ ਚਾਰ ਰਹਿਣਗੇ, ਚਾਰੇ ਕਲਰ ਸੋਹਣੇ। ਆ ਲਓ ਜੀ, ਲਵੈਂਡਰ ਕਲਰ, ਮੋਰ ਪੰਖੀ ਕਲਰ, ਪੀਚ ਕਲਰ, ਕਲਰ ਚਾਰੇ ਵਧੀਆ। ਆ ਲਓ ਜੀ, ਇੱਕ ਆਹ ਦਿਖਾਓ ਪਰਪਲ ਕਲਰ, ਬਹੁਤ ਸੋਹਣਾ ਡਿਜ਼ਾਈਨ ਹੈ ਵੀ।
ਮੈਚਿੰਗ ਕੰਟਰਾਸਟ ਦੁਪੱਟੇ ਦੇ ਨਾਲ, ਲਓ ਜੀ।
ਆ ਲਓ ਜੀ, ਕੰਟਰਾਸਟ ਮੈਚਿੰਗ ਦੁਪੱਟੇ ਦੇ ਨਾਲ ਬਹੁਤ ਪਿਆਰਾ ਕੰਮ, ਹੈਵੀ ਕੰਮ ਹੋਇਆ ਵਾ। ਗਲੇ ਤੇ ਵਰਕ, ਪੱਲੇ ਤੇ ਵਰਕ, ਜਿਵੇਂ ਕੁੜੀਆਂ ਕਹਿੰਦੀਆਂ ਗਲਾ ਪੱਲਾ ਹੋਵੇ, ਉਹੀ ਸੇਮ ਚੀਜ਼ ਹੈ, ਫੋਟੋ ਵਾਲੀ ਗਲੇ ਪੱਲੇ ਤੇ ਕੰਮ ਹੈ। ਨਾਲ ਮਸਟਰਡ ਕਲਰ ਦਾ ਦੁਪੱਟਾ ਲੱਗਿਆ ਹੋਇਆ ਇਹਦੇ, ਬਹੁਤ ਪਿਆਰਾ ਦੁਪੱਟਾ। ਕਲਰ ਵਾਈਨ ਕਲਰ ਹੈ ਜਿਹਦੇ ਵਿੱਚ, ਰਸਟ ਕਲਰ ਹੈ ਜੀ, ਮਹਿੰਦੀ ਕਲਰ ਹੈ ਜੀ, ਬਹੁਤ ਪਿਆਰੇ, ਚਾਰੇ ਕਲਰ ਸੋਹਣੇ, ਬਹੁਤ ਪਿਆਰੇ ਸ਼ੇਡ, ਚਾਰੋਂ ਕਲਰ ਲੇਟੈਸਟ ਡਿਜ਼ਾਈਨਿੰਗ ਆ। ਆ ਲਓ ਜੀ, ਪਿਓਰ ਮਸਲੀਨ ਦੇ ਸੂਟ ਹੈ, ਥ੍ਰੈਡ ਵਰਕ ਸਿਆਣਿਆਂ ਵਾਸਤੇ ਡਿਜ਼ਾਈਨ ਲਿਆਂਦਾ, ਇਹ ਬਹੁਤ ਪਿਆਰਾ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ ਹੈ, ਹਟ ਕੇ ਚੀਜ਼ਾਂ, ਅਲੱਗ ਜਿਹੀ ਆਈਟਮ ਹੈ ਸਾਰੀਆਂ, ਇਹ ਵਧੀਆ ਡਿਜ਼ਾਈਨਿੰਗ ਹੈ। ਆ ਲਓ ਜੀ, ਡਿਜ਼ਾਈਨ ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ, ਸੇਮ ਫੋਟੋ ਵਾਲਾ ਪੀਸ ਹੈ।
ਆ ਲਓ ਜੀ, ਸਾਰਾ ਹੈਂਡ ਵਰਕ, ਧਾਗੇ ਦਾ ਕੰਮ ਹੋਇਆ ਵਾ, ਬਹੁਤ ਸੋਹਣਾ ਵਰਕ ਹੈ। ਨਾਲ ਦੁਪੱਟਾ ਇਹਦਾ ਫੁੱਲ ਪਿਓਰ ਦਾ ਰਹੇਗਾ।
ਦਾ ਦੁਪੱਟਾ ਹੋਊਗਾ ਜੀ।
ਦੁਪੱਟਾ ਫੁੱਲ ਪਿਓਰ ਦਾ, ਬਹੁਤ ਪਿਆਰਾ ਦੁਪੱਟਾ ਹੈ। ਕਲਰ ਚਾਰ ਨੇ, ਚਾਰੋਂ ਕਲਰ ਸੋਹਣੇ ਨੇ। ਆ ਲਓ ਜੀ, ਕਲਰ ਚੈੱਕ ਕਰ ਲਓ, ਕਲਰ ਚਾਰੋਂ ਪਿਆਰੇ ਨੇ। ਆ ਲਓ ਜੀ, ਜਿੰਮੀ ਚੂ, ਬਹੁਤ ਹੀ ਪਿਆਰਾ ਥ੍ਰੈਡ ਵਰਕ ਦਾ ਕੰਮ ਹੋਇਆ ਵਾ। ਨਾਲ ਜਿੰਮੀ ਚੂ ਦੀ ਸ਼ਰਟ ਹੈ, ਜਿੰਮੀ ਚੂ ਦਾ ਦੁਪੱਟਾ, ਦੁਪੱਟਾ ਫੋਰ ਸਾਈਡ ਬਾਰਡਰ ਵਰਕ ਹੈ ਸਾਰਾ, ਬਹੁਤ ਹੀ ਪਿਆਰਾ ਦੁਪੱਟਾ ਹੈ, ਬਹੁਤ ਹੀ ਪਿਆਰੇ colour, latest design, latest article. ਆ ਲਓ ਜੀ, ਕਲਰ ਦੇਖੋ ਕਿੰਨੇ ਪਿਆਰੇ ਹੈ, ਨਵਾਂ ਡਿਜ਼ਾਈਨ ਹੈ, ਨਵਾਂ ਮਾਲ, ਨਵੇਂ ਆਰਟੀਕਲ, ਹਟ ਕੇ ਚੀਜ਼ਾਂ, ਇੰਗਲਿਸ਼ ਆਈਟਮ। ਕੋਈ ਵੀ ਸੂਟ ਮੇਰੀ ਭੈਣ ਨੂੰ ਪਸੰਦ ਆ ਰਿਹਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਲਓ। ਵੈਰਾਈਟੀ ਬਹੁਤ ਜ਼ਿਆਦਾ, ਉਲਝ ਨਾ ਜਾਇਓ, ਵੈਰਾਈਟੀ ਦੀ ਕੋਈ ਕਮੀ ਨਹੀਂ ਆਊਗੀ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਪਿਆਰਾ ਪਿਆਰਾ ਮਾਲ ਆ ਚੁੱਕਿਆ AK collection, main ਬਾਜ਼ਾਰ ਕੁਰਾਲੀ। ਆ ਲਓ ਜੀ, ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪੂਰਾ ਫੁੱਲ ਫਰੰਟ ਹੈਵੀ ਹੈ, ਬਹੁਤ ਹੀ ਪਿਆਰਾ ਵਰਕ ਹੋਇਆ ਵਾ, ਨਾਲ ਦੁਪੱਟਾ ਬਹੁਤ ਸੋਹਣਾ ਹੈ। ਚਾਰ ਕਲਰ, ਚਾਰੇ ਕਲਰ ਸੋਹਣੇ ਜਿੰਮੀ ਚੂ ਦੇ ਵਿੱਚ, ਨਾਲ ਜਿੰਮੀ ਚੂ ਦਾ ਦੁਪੱਟਾ, ਬਹੁਤ ਸੋਹਣਾ ਵਰਕ, ਬਹੁਤ ਸੋਹਣਾ ਕੰਮ ਹੋਇਆ ਵਾ, ਪਾਰਟੀ ਵੇਅਰ ਪੀਸ। ਆ ਲਓ ਜੀ, ਆਹ ਦਿਖਾਓ, ਇਹ ਵੀ ਜਿੰਮੀ ਚੂ ਦੇ ਵਿੱਚ ਹੀ ਹੈ ਜੀ, ਬਹੁਤ ਪਿਆਰਾ ਡਿਜ਼ਾਈਨ। ਸਾਰਾ ਨਵਾਂ ਮਾਲ ਆਇਆ ਜੀ, ਨਰਾਤਿਆਂ ਵਾਸਤੇ ਸਪੈਸ਼ਲ ਸੇਲਾਂ ਲੱਗ ਚੁੱਕੀਆਂ ਨੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਜਿਹੜੇ ਕਹਿੰਦੇ party wear suit, party wear suit, ਆ ਲਓ ਜੀ ਚੱਕੋ। ਵਿਆਹ ਸ਼ਾਦੀ ਵਾਸਤੇ ਪਾਰਟੀ ਵੇਅਰ ਸੂਟ, ਦਾਜ ਵਰੀ ਲਈ ਪਾਰਟੀ ਵੇਅਰ ਸੂਟ, ਸਾਰੇ ਹੈਵੀ ਹੈਵੀ ਸੂਟ ਬਹੁਤ ਹੀ ਘੱਟ ਪ੍ਰਾਈਜ਼ਾਂ ਤੇ, ਮਾਰਕੀਟ ਨਾਲੋਂ ਸਸਤੇ ਰੇਟ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਕੁਆਲਿਟੀ ਇੱਕ ਨੰਬਰ ਹੋਊਗੀ, ਰੇਟ ਵੀ ਵਧੀਆ, ਕੁਆਲਿਟੀ ਵੀ ਵਧੀਆ, ਦੋਨੋਂ ਚੀਜ਼ਾਂ ਇੱਕ ਨੰਬਰ। ਆ ਲਓ ਜੀ, ਪਿਓਰ ਵਿਚਿੱਤਰਾ ਸਿਲਕ ਕੱਪੜਾ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਦੁਪੱਟਾ ਵੀ ਵਿਚਿੱਤਰਾ ਸਿਲਕ ਦਾ ਰਹੂਗਾ, ਆਲ ਓਵਰ 5 ਮੀਟਰ ਹੈ, ਕੋਈ ਮੈਚਿੰਗ ਸਲਵਾਰ ਨਹੀਂ। ਕੰਮ ਦੇਖੋ ਕਿੰਨਾ ਸੋਹਣਾ ਹੋਇਆ ਵਾ, ਬਰੀਕ ਕੰਮ ਹੈ, ਦਬਕੇ ਦਾ ਕੰਮ ਵੀ ਨਾਲ ਹੋਇਆ ਵਾ।
ਸੇਮ ਨਾਲ ਦਾ ਹੀ।
ਚਾਰ ਕਲਰ, ਚਾਰੇ ਕਲਰ ਸੋਹਣੇ, ਡਿਜ਼ਾਈਨਰ ਪੀਸ, ਬਹੁਤ ਪਿਆਰੇ ਪਿਆਰੇ ਕਲਰ ਨੇ। ਆ ਲਓ ਜੀ, ਚਾਰੇ ਕਲਰ, ਚਾਰੇ ਕਲਰ ਲੇਟੈਸਟ। ਜਿਹਨੂੰ ਜਿਹਨੂੰ ਮੇਰੀ ਭੈਣ ਨੂੰ, ਆ ਲਓ, ਫੁੱਲ ਪਿਓਰ ਦਾ ਬਹੁਤ ਹੀ ਪਿਆਰਾ ਲੇਟੈਸਟ। ਇਹ ਡਿਜ਼ਾਈਨ ਥੋੜਾ ਪੁਰਾਣਾ ਹੈ, ਪਰ ਇੰਨਾ ਕੁ ਰਿਪੀਟ ਹੋ ਰਿਹਾ ਨਾ, ਇਹ ਪੁੱਛੋ ਨਾ ਤੁਸੀਂ। ਮਾਲ ਦੀ ਸੇਲ ਬਹੁਤ ਜ਼ਿਆਦਾ, ਇਹਦੀ ਸੇਲ ਮੇਰੇ ਕੋਲ ਹੈ, ਰਿਪੀਟ ਤੇ ਰਿਪੀਟ ਵੱਜ ਰਹੀ ਆਹ ਵਾਲੇ ਡਿਜ਼ਾਈਨ ਦੀ। ਕੰਮ ਬਹੁਤ ਪਿਆਰਾ ਹੈ, ਡਿਜ਼ਾਈਨ ਵੀ ਬਹੁਤ ਸੋਹਣਾ, ਸੇਮ ਫੋਟੋ ਵਾਲਾ ਡਿਜ਼ਾਈਨ ਹੈ, ਇਹ ਬੁਟੀਕ ਵਾਲਾ ਪੀਸ ਹੈ, ਇੰਸਟਾਗ੍ਰਾਮ ਰੀਲ ਤੇ ਟ੍ਰੈਂਡਿੰਗ 'ਚ ਚੱਲ ਰਿਹਾ ਇਸ ਟਾਈਮ। ਸਭ ਤੋਂ ਵੱਧ ਮੇਰੇ ਕੋਲ ਕੁੜੀਆਂ ਫੋਟੋਆਂ ਲੈ ਕੇ ਆਈਆਂ ਕਿ ਆਹ ਡਿਜ਼ਾਈਨ ਦਿਓ ਪਾਰਟੀ ਵੇਅਰ ਵਿਆਹ ਸ਼ਾਦੀ ਵਾਸਤੇ। ਬਹੁਤ ਪਿਆਰਾ ਵਰਕ ਹੈ, ਬਹੁਤ ਹੀ ਪਿਆਰੀ ਦੁਪੱਟਾ, ਪਿਓਰ ਚਿਨੌਨ ਦਾ ਇਹਦੇ ਨਾਲ ਦੁਪੱਟਾ ਲੱਗਿਆ ਵਾ, ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਵੀ ਹੈ, ਬਹੁਤ ਪਿਆਰਾ ਦੁਪੱਟਾ ਇਹਦਾ, ਗਰਲਿਸ਼ ਲੁੱਕ ਹੈ, ਬੁਟੀਕ ਵਾਲਾ ਪੀਸ ਹੈ, ਬਹੁਤ ਸੋਹਣਾ ਡਿਜ਼ਾਈਨ, ਲੇਟੈਸਟ ਚੀਜ਼। ਆ ਲਓ, ਕਲਰ ਚੈੱਕ ਕਰ ਲਓ ਇਹਦੇ। ਆ ਲਓ ਜੀ, ਮੋਰ ਪੰਖੀ ਕਲਰ ਜੀ, ਆ ਲਓ ਮਹਿੰਦੀ ਕਲਰ ਜੀ, ਆ ਲਓ ਜੀ ਰੈੱਡ ਕਲਰ ਜੀ, ਆ ਲਓ ਜੀ ਪਰਪਲ ਕਲਰ ਜੀ, ਆ ਲਓ ਜੀ ਰਾਣੀ ਮਜੰਟਾ ਕਲਰ ਜੀ।
ਰਾਣੀ ਮਰਜੰਟਾ। ਲਓ ਜੀ।
ਇਸੀ ਦੇ ਵਿੱਚ ਸੇਮ ਡਿਜ਼ਾਈਨ ਸ਼ਿਮਰ ਚ ਵੀ ਤਿਆਰ ਕਰਾਤਾ ਆਪਾਂ ਨੇ।
ਲਓ ਜੀ।
ਡਿਮਾਂਡ ਇੰਨੀ ਜ਼ਿਆਦਾ ਹੈ, ਚਾਰੇ ਕੱਪੜਿਆਂ 'ਚ ਮਿਲ ਜੂਗਾ, ਸਿਲਕ 'ਚ ਵੀ, ਕਰੇਪ 'ਚ ਵੀ, ਸ਼ਿਮਰ 'ਚ ਵੀ, ਪਿਓਰ 'ਚ ਵੀ, ਮਸਲੀਨ 'ਚ ਵੀ। ਡਿਜ਼ਾਈਨ ਸੁਪਰ ਹਿੱਟ ਜਾ ਰਿਹਾ ਇਸ ਟਾਈਮ ਇਹ। ਇਹਦੇ ਨਾਲ ਆਪਾਂ ਮੈਚਿੰਗ ਸਲਵਾਰ ਕਰਾਤੀ ਹੈ, ਬਹੁਤ ਸੋਹਣਾ ਡਿਜ਼ਾਈਨ, ਪਿਓਰ ਦੀ ਸਲਵਾਰ ਆ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਕੰਟਰਾਸਟ ਦੇ ਵਿੱਚ, ਬਹੁਤ ਸੋਹਣਾ ਵਰਕ ਹੈ, ਲੇਟੈਸਟ ਡਿਜ਼ਾਈਨ ਹੈ, ਪਿਓਰ ਦਾ ਦੁਪੱਟਾ ਹੈ।
ਆ ਲਓ, ਦੁਪੱਟਾ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਵਰਕ ਹੋਇਆ ਵਾ ਨਾਲ। ਲੇਟੈਸਟ ਚੀਜ਼ਾਂ, ਹਟ ਕੇ ਚੀਜ਼ਾਂ। ਆ ਲਓ, ਕਲਰ ਚੈੱਕ ਕਰ ਲਓ, ਇੱਕ, ਦੋ, ਆ ਲਓ ਜੀ ਤਿੰਨ, ਆ ਲਓ ਜੀ ਚਾਰ, ਚਾਰੇ ਕਲਰ ਸੋਹਣੇ, ਬਹੁਤ ਪਿਆਰਾ ਡਿਜ਼ਾਈਨ। ਆ ਲਓ ਜੀ, ਆ ਲਓ ਜੀ, ਬਹੁਤ ਪਿਆਰੀ ਡਿਮਾਂਡ ਤੇ ਰਾਇਲ ਬਲੂ ਕਲਰ। ਮੇਰੀ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਕਿ ਰਾਇਲ ਬਲੂ ਕਲਰ ਬਣਾਓ, ਰਾਇਲ ਬਲੂ ਕਲਰ ਬਣਾਓ। ਪੂਰਾ ਫੁੱਲ ਹੈਵੀ ਗਲਾ।
ਦੇਖੋ ਜੀ।
ਗਰਲਿਸ਼ ਪੀਸ ਹੈ, ਬੁਟੀਕ ਵਾਲਾ ਡਿਜ਼ਾਈਨ ਹੈ, ਨਾਲ ਪੌਂਚੇ ਕੱਢੇ ਹੋਏ ਆ। ਮੈਂ ਫੇਰ ਕਹੀ ਜਾ ਰਿਹਾ, ਜਿਹੜਾ ਵੀ ਸੂਟ ਮੇਰੀ ਭੈਣ ਨੂੰ ਪਸੰਦ ਆਂਦਾ, ਨਾਲ ਦੀ ਨਾਲ ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਨਾਲ ਦੀ ਨਾਲ ਤੁਸੀਂ ਕਿਸੇ ਦਾ ਵੀ ਰੇਟ ਪੁੱਛਣਾ, ਨਾਲ ਦੀ ਨਾਲ ਰੇਟ ਪੁੱਛ ਸਕਦੇ ਹੋ। ਸਾਰੇ ਪਿਓਰ ਦੇ ਵੀ ਮਿਲ ਜਾਣਗੇ, ਸਿਲਕ ਦੇ ਵੀ ਮਿਲ ਜਾਣਗੇ, ਕਰੇਪ ਦੇ ਵੀ ਮਿਲ ਜਾਣਗੇ, ਔਰਗੰਜ਼ਾ ਦੇ ਵੀ ਮਿਲ ਜਾਣਗੇ, ਸਾਰੀ ਵੈਰਾਈਟੀ ਮਿਲ ਜਾਣਗੀ। ਇਹ ਡਿਜ਼ਾਈਨ ਤਾਂ ਬਹੁਤ ਜ਼ਿਆਦਾ ਚੱਲ ਰਿਹਾ ਜੀ। ਆ ਲਓ, ਬਲੈਕ ਕਲਰ ਦੇਖੋ ਕਿੰਨਾ ਸੋਹਣਾ, ਸੇਮ ਫੋਟੋ ਵਾਲਾ ਪੀਸ, ਬੁਟੀਕ ਵਾਲਾ ਡਿਜ਼ਾਈਨ।
ਛੇ ਰੰਗ ਪਿਆਰੇ ਇਹਦੇ। ਲਓ ਜੀ, ਨੈਚੁਰਲ ਕਰੇਪ।
ਆ ਲਓ ਜੀ, ਰਿਪੀਟ ਤੇ ਰਿਪੀਟ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ। ਬਾਜੂ ਤੇ work, natural crepe, hand work ਦਾ ਕੰਮ ਹੋਇਆ ਵਾ ਸਾਰਾ ਪੱਲੇ ਤੇ, ਬਹੁਤ ਸੋਹਣਾ ਬਾਜੂ ਤੇ ਕੰਮ ਹੋਇਆ ਵਾ, ਬਹੁਤ ਪਿਆਰਾ ਡਿਜ਼ਾਈਨ ਹੈ। ਦੁਪੱਟਾ ਨਾਲ ਫੁੱਲ ਪਿਓਰ ਚਨੌਨ ਦਾ।
ਚਨੌਨ ਦਾ ਦੁਪੱਟਾ ਜੀ।
ਆ ਲਓ ਜੀ, ਕੌਫੀ ਕਲਰ ਹੈ ਇਹਦੇ ਵਿੱਚ। ਆ ਲਓ ਜੀ, ਮੋਰ ਪੰਖੀ ਕਲਰ ਆ ਗਿਆ ਜੀ। ਆ ਲਓ ਜੀ, ਆ ਲਓ ਜਾਮਣੀ, ਆ ਲਓ ਜੀ ਮਹਿੰਦੀ ਕਲਰ। ਪੰਜ ਕਲਰ, ਪੰਜੇ ਕਲਰ ਸੋਹਣੇ। ਆ ਲਓ ਜੀ, ਕਰੇਪ ਦੇ ਵਿੱਚ ਅਗਲਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ, ਪਾਰਟੀ ਵੇਅਰ ਪੀਸ। ਸਾਰਾ ਹੈਵੀ ਲੁੱਕ ਹੈ ਸੂਟ ਦੀ, ਬਹੁਤ ਪਿਆਰਾ ਡਿਜ਼ਾਈਨ ਹੈ। ਆਹ ਕਲਰ ਇਸ ਟਾਈਮ ਜ਼ਿਆਦਾ ਚੱਲ ਰਿਹਾ, ਇੰਗਲਿਸ਼ ਚਾਰਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਕੁੜੀਆਂ ਵੀ ਮੰਗ ਰਹੀਆਂ, ਸਿਆਣੇ ਵੀ ਮੰਗ ਰਹੇ, ਸਾਰੇ ਮੰਗ ਰਹੇ, ਡਿਮਾਂਡ ਦੇ ਉੱਤੇ ਮਾਲ ਚੱਲ ਰਿਹਾ ਇਹ ਵਾਲਾ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਕੋਈ ਵੀ ਸੂਟ ਕਿਸੇ ਵੀ ਕਸਟਮਰ ਨੂੰ ਪਸੰਦ ਆਂਦਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ ਰੇਟ ਪੁੱਛ ਲਓ। ਜੇ ਵਿਜ਼ਿਟ ਕਰਨਾ ਤਾਂ ਵਿਜ਼ਿਟ ਵੀ ਕਰ ਸਕਦੇ, ਨਾਲ ਦੀ ਨਾਲ ਆਪਣੇ ਸੂਟਾਂ ਦੇ ਸਕਰੀਨਸ਼ਾਟ ਖਿੱਚੀ ਜਾਇਓ। ਵੈਰਾਈਟੀ ਬਹੁਤ ਜ਼ਿਆਦਾ ਹੈ, ਕਨਫਿਊਜ਼ ਨਾ ਹੋਇਓ, ਵੈਰਾਈਟੀ ਬਹੁਤ ਜ਼ਿਆਦਾ ਹੈ।
ਸ਼ਿਮਰ ਦੇ ਵਿੱਚ ਹੀ।
ਆ ਲਓ ਜੀ, ਆ ਦੇਖੋ ਡਿਜ਼ਾਈਨ, ਪਿਓਰ ਸ਼ਿਮਰ ਦਾ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ, ਪਾਰਟੀ ਵੇਅਰ ਪੀਸ, ਹਟ ਕੇ ਚੀਜ਼ਾਂ, ਅਲੱਗ ਜਿਹੀ ਆਈਟਮਾਂ। ਆ ਲਓ ਜੀ, ਕਰੋ ਚੈੱਕ, ਡਿਜ਼ਾਈਨਰ ਪੀਸ ਹੈ, ਬਹੁਤ ਸੋਹਣਾ ਕੰਮ ਹੋਇਆ ਵਾ, ਸਾਰਾ ਹੈਵੀ ਵਰਕ ਹੈ, ਹੈਵੀ ਪੱਲਾ ਹੈ, ਹੈਵੀ ਬਾਜੂ ਹੈ, ਪਿਓਰ ਦੀ ਸਲਵਾਰ ਹੈ, ਪਿਓਰ ਦਾ ਦੁਪੱਟਾ ਜੀ।
ਦੁਪੱਟਾ ਜੀ ਹੈ।
ਕਲਰ ਚਾਰ, ਚਾਰੇ ਕਲਰ ਸੋਹਣੇ।
ਲਓ ਜੀ।
ਲੇਟੈਸਟ ਕਲਰ, ਹਟ ਕੇ ਚੀਜ਼ਾਂ।
ਆ ਗਿਆ ਜੀ, ਸੀ ਗ੍ਰੀਨ ਆ ਗਿਆ ਜੀ। ਲਓ ਜੀ, ਤੇ ਮਸਟਰਡ ਕਲਰ, ਚਾਰ ਰੰਗ ਹੈ, ਚਾਰ।
ਮਸਟਰਡ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ। ਆ ਲਓ, ਫੁੱਲ ਪਿਓਰ ਦਾ ਅਗਲਾ ਡਿਜ਼ਾਈਨ, ਮੋਰ ਪੰਖੀ ਕਲਰ ਖੁੱਲਣ ਜਾ ਰਿਹਾ, ਬਹੁਤ ਸੋਹਣਾ। ਆ ਲਓ ਜੀ।
ਡਾਰਕ ਫਰੋਜ਼ੀ ਕਲਰ।
ਡਾਰਕ ਫਰੋਜ਼ੀ ਕਲਰ, ਬਹੁਤ ਸੋਹਣਾ ਵਰਕ ਹੋਇਆ ਵਾ ਸੂਟ ਤੇ, ਬਾਜੂ ਤੇ ਵਰਕ ਹੈ, ਪੌਂਚੇ ਤੇ ਵਰਕ ਹੈ, ਬਹੁਤ ਸੋਹਣਾ ਕੰਮ ਹੋਇਆ ਵਾ, ਡਿਜ਼ਾਈਨਰ ਪੀਸ ਹੈ। ਆ ਲਓ, ਚੈੱਕ ਕਰ ਲਓ, ਬਾਜੂ ਤੇ ਬਹੁਤ ਸੋਹਣਾ ਵਰਕ ਹੋਇਆ ਵਾ, ਲੇਟੈਸਟ ਡਿਜ਼ਾਈਨਿੰਗ ਹੈ, ਹਟ ਕੇ ਚੀਜ਼ਾਂ। ਕਲਰ ਮਿਲਣਗੇ ਚਾਰ ਇਹਦੇ ਵਿੱਚ, ਚਾਰੇ ਕਲਰ ਸੋਹਣੇ। ਦੁਪੱਟਾ ਹੈਵੀ ਹੈ ਜੀ, ਬਹੁਤ ਪਿਆਰਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਵੀ ਹੈ।
ਦੁਪੱਟੇ ਨੂੰ ਬਹੁਤ ਸੋਹਣਾ ਕੰਮ ਹੋਇਆ ਵਾ ਲੈਸ ਦਾ, ਬਹੁਤ ਹੀ ਪਿਆਰਾ ਡਿਜ਼ਾਈਨਿੰਗ ਹੈ, ਬਹੁਤ ਹੀ ਲੇਟੈਸਟ ਚੀਜ਼, ਹਟ ਕੇ ਚੀਜ਼ਾਂ, ਹਟ ਕੇ ਡਿਜ਼ਾਈਨਿੰਗ ਹੈ। ਆ ਲਓ, ਕਲਰ ਚੈੱਕ ਕਰ ਲਓ, purple colour, ਮਹਿਰੂਨ ਡਾਰਕ ਕਲਰ, ਆ ਲਓ ਜੀ ਲਵੈਂਡਰ ਕਲਰ, ਆ ਲਓ ਜੀ ਮੋਰ ਪੰਖੀ ਕਲਰ। ਪੰਜ ਕਲਰ, ਪੰਜੇ ਕਲਰ ਸੋਹਣੇ ਲੇਟੈਸਟ ਡਿਜ਼ਾਈਨਿੰਗਾਂ ਦੇ ਵਿੱਚ। ਆ ਲਓ ਜੀ, ਰੈੱਡ ਕਲਰ ਦੀ ਬਹੁਤ ਡਿਮਾਂਡ ਆ ਰਹੀ ਸੀਗੀ, ਰੈੱਡ ਕਲਰ, ਰੈੱਡ ਕਲਰ ਕਰ ਰਹੀ ਸੀਗੀਆਂ ਮੇਰੀਆਂ ਭੈਣਾਂ, ਡਿਮਾਂਡ ਦੇ ਉੱਤੇ ਸਪੈਸ਼ਲ ਤਿਆਰ ਕਰਵਾਇਆ ਰੈੱਡ ਕਲਰ, ਨਾਲ ਬਾਜੂ ਵਰਕ ਹੈ, ਪੌਂਚੇ ਵਰਕ ਹੈ, ਪੂਰਾ ਫੁੱਲ ਬ੍ਰਾਈਡਲ ਪੀਸ, ਬਹੁਤ ਹੀ ਸਾਰਾ ਦਬਕੇ ਦਾ ਹੈਂਡ ਵਰਕ, ਪਰਲ ਵਰਕ ਦਾ ਕੰਮ ਹੋਇਆ ਵਾ, ਬਹੁਤ ਹੀ ਸੋਹਣਾ ਡਿਜ਼ਾਈਨਿੰਗ ਹੈ।
ਬ੍ਰਾਈਡਲ।
ਦੁਪੱਟਾ ਵੀ ਪੂਰਾ ਫੁੱਲ ਹੈਵੀ ਹੈ, ਫੋਰ ਸਾਈਡ ਬਾਰਡਰ ਹੋਇਆ ਵਾ ਦੁਪੱਟੇ ਤੇ, ਫੋਰ ਸਾਈਡ ਲੈਸ ਲੱਗੀ ਹੋਈ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਲੇਟੈਸਟ ਚੀਜ਼ ਹੈ। ਆ ਲਓ ਜੀ, ਕਰੋ check, designer piece, designer look, ਬਹੁਤ ਹੀ ਸੋਹਣਾ ਡਿਜ਼ਾਈਨ।
ਰੰਗ।
ਪੀਸ ਚਾਹੇ ਚਾਰ ਲੈ ਲਓ, ਚਾਹੇ ਪੰਜ ਲੈ ਲਓ, ਕੋਈ ਦਿੱਕਤ ਨਹੀਂ ਇਹਦੇ ਵਿੱਚ। ਆ ਲਓ ਜੀ, ਇੱਕ ਡਿਜ਼ਾਈਨ ਆ ਮਿਲ ਜਾਏਗਾ ਰੈੱਡ ਦੇ ਵਿੱਚ, ਆ ਵੀ ਡਿਜ਼ਾਈਨ ਬਹੁਤ ਪਿਆਰਾ।
ਚੈੱਕ ਕਰੋ ਜੀ।
ਕਰੋ ਜੀ ਚੈੱਕ। ਡਿਜ਼ਾਈਨਰ ਪੀਸ ਹੈ, ਪਿਓਰ ਜਾਰਜਟ ਦੇ ਵਿੱਚ ਪੀਸ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ। ਸਾਰਾ ਹੈਵੀ ਵਰਕ ਹੋਇਆ ਵਾ, ਗਲੇ ਤੇ ਵੀ ਵਰਕ ਹੈ। ਚੱਕ ਦੋ ਇੱਕ ਵਾਰ ਉੱਪਰ ਦਿਖਾ ਦਿਓ ਮਾੜਾ ਜਿਹਾ। ਦੁਪੱਟਾ ਬਹੁਤ ਸੋਹਣਾ ਇਹਦਾ। ਆ ਲਓ, ਦੁਪੱਟਾ ਕਰੋ ਚੈੱਕ, ਰੈੱਡ ਦੇ ਵਿੱਚ ਸਪੈਸ਼ਲ ਰੈੱਡ ਦੁਪੱਟਾ ਲੱਗਿਆ ਵਾ, ਬਹੁਤ ਸੋਹਣਾ ਵਰਕ ਹੋਇਆ ਵਾ। ਨਾਲ ਦੁਪੱਟਾ, ਨਾਲ ਸੂਟ ਚਾਹੇ ਇੱਕ ਲੈ ਲਓ ਜਾਂ ਚਾਰ ਲੈ ਲਓ, ਸੇਮ ਰੈੱਡ ਹੀ ਰਹਿਣਗੇ। ਪੀਸ ਬਹੁਤ ਹੀ ਪਿਆਰਾ ਮਾਲ ਆ ਚੁੱਕਿਆ ਹੈ, ਜਲਦੀ ਜਲਦੀ ਵਿਜ਼ਿਟ ਕਰੋ AK collection main ਬਾਜ਼ਾਰ ਕੁਰਾਲੀ। ਇਹ ਭੈਣਾਂ ਦੀ ਬਹੁਤ ਡਿਮਾਂਡ ਤੇ ਰੈੱਡ ਕਲਰ ਮੰਗਾ ਲਿਆ ਹੈ। AK collection main ਬਾਜ਼ਾਰ ਕੁਰਾਲੀ, ਰੈੱਡ ਰੈੱਡ ਹੋ ਗਈ ਹੈ, ਬਹੁਤ ਪਿਆਰਾ ਡਿਜ਼ਾਈਨ। ਆ ਲਓ ਜੀ, ਸੇਮ ਜਿੰਮੀ ਚੂ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਹੈਵੀ ਲੁੱਕ ਦੇ ਵਿੱਚ ਹੈ, ਨਾਲ ਪਿਓਰ ਜਿੰਮੀ ਚੂ ਦਾ ਦੁਪੱਟਾ ਹੈ। ਆ ਲਓ, ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਕਲਰ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਮੋਰ ਪੰਖੀ ਕਲਰ, ਆ ਲਓ ਲਵੈਂਡਰ ਕਲਰ, ਆ ਲਓ ਮਸਟਰਡ ਕਲਰ, ਬਹੁਤ ਹੀ ਪਿਆਰੇ ਕਲਰ, ਪੰਜ ਪੰਜ ਕਲਰ ਦੇ ਚਾਰਟ ਹੈ, ਡਿਜ਼ਾਈਨਰ ਪੀਸ ਹੈ, ਬਹੁਤ ਸੋਹਣੇ ਹੈ। ਆ ਲਓ, ਸੇਮ ਫੋਟੋ ਵਾਲਾ ਡਿਜ਼ਾਈਨ, ਗਲੇ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈ। ਜਿੰਮੀ ਚੂ ਕੱਪੜਾ ਹੈ ਜੀ, ਸ਼ਿਮਰ ਦੇ ਵਿੱਚ ਜਿੰਮੀ ਚੂ ਦਾ ਦੁਪੱਟਾ। ਕਲਰ ਚੈੱਕ ਕਰ ਲਓ, ਰੈੱਡ ਕਲਰ ਹੈ ਜੀ। ਆ ਲਓ ਜੀ ਮਜੰਟਾ, ਆ ਲਓ ਟਮਾਟਰੀ ਜੀ। ਆ ਲਓ ਜੀ, ਮੈਂ ਕੈਟਲੌਗ ਵੀ ਖੋਲ ਕੇ ਦਿਖਾ ਦਿੰਦਾ ਕਸਟਮਰਾਂ ਨੂੰ। ਆ ਲਓ ਜੀ, ਕਲਰ ਚੈੱਕ ਕਰ ਲਓ, 1, 2, 3, 4, 5, 6, ਛੇ ਦੇ ਛੇ ਕਲਰ ਸੋਹਣੇ, ਬਹੁਤ ਸੋਹਣੇ ਕਲਰ ਹੈ, ਬਹੁਤ ਸੋਹਣੇ ਡਿਜ਼ਾਈਨਿੰਗ ਹੈ। ਆ ਲਓ ਜੀ, ਇਸ ਤੋਂ ਬਾਅਦ ਅਗਲਾ ਡਿਜ਼ਾਈਨ ਹੈ ਜਿੰਮੀ ਚੂ ਦੇ ਵਿੱਚ, ਨਾਲ ਜਿੰਮੀ ਚੂ ਦਾ ਦੁਪੱਟਾ, ਬਹੁਤ ਹੀ ਪਿਆਰਾ ਵਰਕ ਹੋਇਆ ਵਾ ਸੂਟ ਦੇ ਉੱਤੇ, ਬਹੁਤ ਹੀ ਪਿਆਰਾ ਡਿਜ਼ਾਈਨ, ਲੇਟੈਸਟ ਚੀਜ਼ਾਂ, ਲੇਟੈਸਟ ਕਲਰ। ਆ ਲਓ, ਕਲਰ ਚੈੱਕ ਕਰ ਲਓ, ਮਹਿੰਦੀ ਕਲਰ।
ਲਓ ਜੀ।
ਆ ਲਓ ਜੀ ਵਾਈਨ ਕਲਰ, ਆ ਲਓ ਜੀ ਮਹਿਰੂਨ ਕਲਰ, ਆ ਲਓ ਜੀ ਮੋਰ ਪੰਖੀ ਕਲਰ। ਪੰਜ ਪੰਜ ਕਲਰ ਦੇ ਚਾਰਟ, ਬਹੁਤ ਹੀ ਸੋਹਣੇ ਡਿਜ਼ਾਈਨਿੰਗ ਹੈ ਜੀ।
ਲਓ ਜੀ, ਇੱਕ ਡਿਜ਼ਾਈਨ ਆ ਵੀ ਦੇਖੋ।
ਆ ਲਓ ਜੀ, ਆ ਵੀ ਡਿਜ਼ਾਈਨ ਸੋਹਣਾ ਜੀ, ਜਿੰਮੀ ਚੂ, ਨਹੀਂ, ਸ਼ਿਮਰ ਹੈ, ਸ਼ਿਮਰ ਦੇ ਵਿੱਚ। ਆ ਲਓ ਜੀ, ਕਲਰ ਚੈੱਕ ਕਰ ਲਓ, ਪੰਜ ਕਲਰ, ਪੰਜੇ ਕਲਰ ਬਹੁਤ ਸੋਹਣੇ, ਲੇਟੈਸਟ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਹਰੇਕ ਸੂਟ ਦੇ ਵਿੱਚ 6-6 ਕਲਰ ਤੁਹਾਨੂੰ ਦਿਖਾਏ ਜਾ ਰਹੇ ਨਾਲ ਦੀ ਨਾਲ। ਆ ਲਓ, ਜੋਰਜੱਟ ਦੇ ਵਿੱਚ ਹੈਵੀ ਵਰਕ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ, ਹੈਂਡ ਵਰਕ ਦਾ ਕੰਮ ਹੋਇਆ ਵਾ। ਚਾਰ ਕਲਰ, ਦੁਪੱਟਾ ਦਿਖਾ ਦਿਓ ਤੁਸੀਂ।
ਦੁਪੱਟਾ ਲਓ ਜੀ।
ਆ ਲਓ ਜੀ, ਚਾਰੋਂ ਕਲਰ ਸੋਹਣੇ, ਬਹੁਤ ਹੀ ਪਿਆਰੇ ਕਲਰ। ਆ ਲਓ, ਕਲਰ ਚੈੱਕ ਕਰ ਲਓ, ਚਾਰ ਕਲਰ, ਚਾਰੇ ਕਲਰ ਪਿਆਰੇ।
ਲਓ ਜੀ, ਮਸਲੀਨ।
ਆ ਲਓ ਜੀ, ਮਸਲੀਨ ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ ਹੈ, ਗਲੇ ਤੇ ਹੈਂਡ ਵਰਕ ਹੋਇਆ ਹੋਇਆ, ਪੱਲੇ ਤੇ ਵੀ, ਨਾਲ ਔਰਗੰਜ਼ਾ ਦਾ ਦੁਪੱਟਾ।
ਦੁਪੱਟਾ ਹੋਏਗਾ।
ਆ ਲਓ ਜੀ, ਚਾਰ ਕਲਰ, ਚਾਰੋਂ ਕਲਰ ਸੋਹਣੇ, ਲੇਟੈਸਟ ਡਿਜ਼ਾਈਨਿੰਗ, ਬਹੁਤ ਹੀ ਪਿਆਰਾ ਡਿਜ਼ਾਈਨ। ਆ ਲਓ ਜੀ, ਪੇਂਟ ਵਾਲਾ ਸੂਟ ਮਸਲੀਨ ਦੇ ਵਿੱਚ, ਬਹੁਤ ਹੀ ਪਿਆਰਾ ਡਿਜ਼ਾਈਨ, ਨਾਲ ਔਰਗੰਜ਼ਾ ਦਾ ਦੁਪੱਟਾ। ਆ ਲਓ ਜੀ, ਚਾਰ ਕਲਰ, ਚਾਰੇ ਕਲਰ ਸੋਹਣੇ ਜੀ, ਬਹੁਤ ਹੀ ਪਿਆਰਾ ਡਿਜ਼ਾਈਨ।
ਲਓ ਜੀ।
ਆ ਲਓ ਜੀ, ਸ਼ਿਮਰ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ, ਨਾਲ ਸ਼ਿਮਰ ਦਾ ਹੀ ਦੁਪੱਟਾ ਰਹੇਗਾ ਜੀ। ਆ ਲਓ ਕਲਰ ਚਾਰ, ਚਾਰੋਂ ਕਲਰ ਸੋਹਣੇ, ਬਹੁਤ ਹੀ ਪਿਆਰੇ ਕਲਰ। ਆ ਲਓ ਵਾਈਨ ਕਲਰ, ਮੋਰਪੰਖੀ ਕਲਰ, ਪੈਰਟ ਕਲਰ।
ਲਓ ਜੀ।
ਆ ਲਓ ਜੀ, ਜੋਰਜੱਟ ਦੇ ਵਿੱਚ ਡਬਲ ਸ਼ੇਡ ਦਾ ਸੂਟ, ਬਹੁਤ ਪਿਆਰਾ ਡਿਜ਼ਾਈਨ। ਸੂਟ ਚਾਹੇ ਇੱਕ ਲੈ ਲਓ, ਚਾਹੇ ਦੋ ਲੈ ਲਓ, ਚਾਹੇ ਤਿੰਨ ਲੈ ਲਓ, ਚਾਹੇ ਚਾਰ ਲੈ ਲਓ। ਇੱਕ ਆ ਲਓ ਜੀ, ਆ ਲਓ ਜੀ, ਆ ਲਓ ਜੀ, ਗਲੇ ਤੇ ਥ੍ਰੈਡ ਵਰਕ ਦਾ ਕੰਮ ਹੋਇਆ ਵਾ, ਬਹੁਤ ਹੀ ਪਿਆਰਾ ਡਿਜ਼ਾਈਨ। ਸਾਡਾ ਸਕਰੀਨਸ਼ਾਟ ਲਈ ਜਾਓ ਨਾਲ ਨਾਲ। ਜਿਹੜਾ ਵੀ ਸੂਟ ਮੇਰੀ ਭੈਣ ਨੂੰ ਪਸੰਦ ਆਂਦਾ, ਫੋਨ ਨੰਬਰ ਨੋਟ ਕਰ ਲਓ, 9814467800, AK collection, main ਬਾਜ਼ਾਰ ਕੁਰਾਲੀ।
ਜੀ, ਕਲਰ।
ਆ ਲਓ ਜੀ, ਕਲਰ ਚੈੱਕ ਕਰ ਲਓ, ਚਾਰੋਂ ਕਲਰ ਸੋਹਣੇ, ਬਹੁਤ ਹੀ ਪਿਆਰੇ ਕਲਰ। ਆ ਲਓ ਜੀ, ਥ੍ਰੈਡ ਵਰਕ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ, ਗਰਲਿਸ਼ ਲੁੱਕ, ਬੁਟੀਕ ਵਾਲੇ ਪੀਸ, ਲੇਟੈਸਟ ਡਿਜ਼ਾਈਨ। ਸਾਰੇ ਗਰਲਿਸ਼ ਭੈਣਾਂ ਵਾਸਤੇ ਸੂਟ ਆਏ ਨੇ, ਬਹੁਤ ਹੀ ਪਿਆਰੇ ਪਿਆਰੇ ਕਲਰ। ਆ ਲਓ, ਕਲਰ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਕਲਰ। ਆਦੀਪ ਕਰੀਸ਼ਾ।
ਲਓ ਜੀ, ਕਰੇਪ ਦੇ ਵਿੱਚ।
ਆ ਲਓ ਜੀ, ਕਰੇਪ ਦੇ ਵਿੱਚ ਚਾਰ ਕਲਰ, ਚਾਰੋਂ ਕਲਰ ਸੋਹਣੇ, ਮਸਟਰਡ ਕਲਰ, ਪਿਆਜੀ ਕਲਰ, ਪਿਸਤਾ ਗ੍ਰੀਨ ਕਲਰ।
ਲਓ ਜੀ, ਹੈ ਜੀ, ਆ ਫੁੱਲ ਖੋਲ ਕੇ ਦਿਖਾਣਾ।
ਹਨਾ, ਕਰਦੇ ਬਸ ਐਂ ਸਿੱਧੇ, ਐਂ ਐਂ ਜਾਂਦੇ। ਕ੍ਰਸ਼ ਸ਼ਿਮਰ।
ਆ ਲਓ ਜੀ, ਕ੍ਰਸ਼ ਸ਼ਿਮਰ ਦੇ ਵਿੱਚ।
ਕ੍ਰਸ਼ ਸ਼ਿਮਰ ਦੇ ਵਿੱਚ ਵਿਦ ਇਨਰ ਹੈ ਨਾਲ, ਨਾਲ ਸ਼ਿਮਰ ਦਾ ਇਹ ਦੁਪੱਟਾ ਹੈ, ਬਹੁਤ ਹੀ ਪਿਆਰਾ ਦੁਪੱਟਾ ਹੈ ਨਾਲ ਹੈਵੀ ਦੇ ਵਿੱਚ। ਚਾਰ ਕਲਰ, ਚਾਰੋਂ ਕਲਰ ਸੋਹਣੇ, ਚਾਰੋਂ ਕਲਰ ਪਿਆਰੇ ਜੀ, ਬਹੁਤ ਪਿਆਰੇ ਪੀਸ, ਲੇਟੈਸਟ ਡਿਜ਼ਾਈਨਿੰਗ ਆ, ਹਟ ਕੇ ਚੀਜ਼ਾਂ। ਆ ਲਓ ਜੀ, ਥ੍ਰੈਡ ਵਰਕ ਦੇ ਵਿੱਚ ਅਗਲਾ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ, ਸੇਮ ਫੋਟੋ ਵਾਲਾ ਪੀਸ ਹੈ, ਬੁਟੀਕ ਵਾਲਾ ਪੀਸ। ਚਾਰ ਕਲਰ, ਚਾਰੋਂ ਕਲਰ ਸੋਹਣੇ। ਆ ਲਓ ਜੀ, ਕਰੋ ਚੈੱਕ ਕਲਰ। ਦੁਪੱਟਾ ਬਹੁਤ ਸੋਹਣਾ, ਔਰਗੰਜ਼ਾ ਦੁਪੱਟਾ ਨਾਲ ਇਹਦੇ, ਬਹੁਤ ਹੀ ਪਿਆਰਾ ਦੁਪੱਟਾ, ਹੈਵੀ ਦੁਪੱਟੇ ਦੇ ਵਿੱਚ ਬਹੁਤ ਹੀ ਪਿਆਰਾ ਪੀਸ, ਲੇਟੈਸਟ ਡਿਜ਼ਾਈਨਿੰਗ। ਦਿਖਾ ਦੇ।
ਲਓ ਜੀ, ਥ੍ਰੈਡ ਵਰਕ ਦੇ ਵਿੱਚ ਸ਼ਿਮਰ, ਦੁਪੱਟਾ ਚੈੱਕ ਕਰੋ ਜੀ ਇਹਦਾ, ਫੁੱਲ ਹੈਵੀ ਦੇ ਵਿੱਚ ਹੋਏਗਾ ਨਾਲ।
ਆ ਲਓ, ਪੂਰਾ ਫੁੱਲ ਹੈਵੀ ਦੁਪੱਟਾ, ਹੈਵੀ ਡਿਜ਼ਾਈਨਿੰਗ। ਆ ਲਓ ਬਲੈਕ ਕਲਰ।
ਬਲੈਕ ਰੰਗ ਆ ਗਿਆ ਜੀ।
Wine colour.
Peacock.
Peacock colour.
ਠੀਕ ਹੈ ਜੀ, ਲਓ ਇੱਕ ਡਿਜ਼ਾਈਨ ਹੋਰ।
ਆ ਲਓ ਜੀ, ਥ੍ਰੈਡ ਵਰਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ। ਸਾਰਾ ਹੀ ਬਹੁਤ ਹੀ ਪਿਆਰਾ ਮਾਲ ਹੈ। ਨਾਰਮਲ ਪ੍ਰਾਈਸ ਨੇ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਰਹਿਣਗੇ। ਲੇਟੈਸਟ ਚੀਜ਼ ਹੈ, ਹਟ ਕੇ ਚੀਜ਼ਾਂ, ਪਾਰਟੀ ਵੇਅਰ ਪੀਸ, ਹਟ ਕੇ ਚੀਜ਼ਾਂ। ਦੀਵਾ ਕਰ ਸ਼ਾਹ।
Peach colour.
ਆ ਲਓ ਜੀ, ਡਿਜ਼ਾਈਨਰ ਪੀਸ ਹੈ, ਚੀਜ਼ ਬਹੁਤ ਸੋਹਣੀ ਹੈ। ਆ ਲਓ, ਪੂਰਾ ਫੁੱਲ ਪਾਰਟੀ ਵੇਅਰ ਪੀਸ ਸਾਰਾ। ਕਰਵਾ ਚੌਥ ਸਪੈਸ਼ਲ ਡਿਜ਼ਾਈਨਿੰਗ ਆ ਚੁੱਕੀਆਂ, ਜਲਦੀ ਜਲਦੀ ਵਿਜ਼ਿਟ ਕਰੋ। ਗਰਲਿਸ਼ ਲੁੱਕ ਹੈ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਕਿਸੇ ਨੂੰ ਕੋਈ ਪਸੰਦ ਆ ਰਿਹਾ, ਕਿਸੇ ਨੂੰ ਕੋਈ ਪਸੰਦ ਆ ਰਿਹਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚੀ ਜਾਓ ਤਾਂ ਕਿ ਹਰ ਇੱਕ ਭੈਣ ਦਾ ਫਾਇਦਾ ਹੋ ਸਕੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਔਰਗੰਜ਼ਾ ਦੁਪੱਟਾ ਹੈ ਜੀ, ਨਾਲ ਚਾਰ ਚਾਰ ਕਲਰ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ। ਆ ਲਓ, ਸ਼ਿਮਰ ਦੇ ਵਿੱਚ ਕੰਟਰਾਸਟ।
ਮੈਚਿੰਗ ਦੁਪੱਟਾ ਜੀ ਆਲ ਹੋਏਗਾ, ਕਰੋ ਜੀ ਚੈੱਕ।
ਚਾਰ ਕਲਰ, ਚਾਰੇ ਕਲਰ ਸੋਹਣੇ, ਦੁਪੱਟਾ ਕੰਟਰਾਸਟ ਰਹੇਗਾ। ਪਿਆਜੀ ਦੇ ਨਾਲ ਬੋਟਲ ਗ੍ਰੀਨ, ਵਾਈਨ ਦੇ ਨਾਲ ਪਰਪਲ, ਪਿਆਜੀ ਦੇ ਨਾਲ ਮਹਿਰੂਨ, ਚਾਰ ਕਲਰ, ਚਾਰੇ ਕਲਰ ਸੋਹਣੇ।
ਮੂੰਗੀਆ ਸ਼ੇਡ।
ਆ ਲਓ ਜੀ, ਮੇਰੀ ਸਿਆਣਿਆਂ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਤੋਂ ਇਲਾਵਾ ਸਾਡੇ ਕੋਲ ਵੈਲਵਟ ਦੀਆਂ ਬਹੁਤ ਡਿਜ਼ਾਈਨਿੰਗਾਂ ਆ ਚੁੱਕੀਆਂ ਨੇ। AK collection, main ਬਾਜ਼ਾਰ ਕੁਰਾਲੀ। ਆ ਲਓ, ਇੱਕ ਪੀਸ ਤੁਹਾਨੂੰ ਦਿਖਾ ਵੀ ਦਿੰਦੇ ਵੈਲਵਟ ਦਾ ਆਪਾਂ ਖੋਲ ਕੇ। ਸੇਮ ਫੋਟੋ ਵਾਲਾ ਪੀਸ ਹੈ ਵੈਲਵਟ ਦਾ, ਹੈਵੀ ਦੇ ਵਿੱਚ ਮਾਲ ਆਇਆ। ਇਹਦੇ ਵਿੱਚ ਘੱਟੋ ਘੱਟ 50-100 ਡਿਜ਼ਾਈਨ ਹੋਰ ਮਿਲ ਜਾਣਗੇ ਤੁਹਾਨੂੰ। ਇਹ ਤੋਂ ਇਲਾਵਾ ਆ ਲਓ, ਕਰੋ ਚੈੱਕ, ਪਿਓਰ ਵੈਲਵਟ ਦਾ ਸੂਟ ਹੈ, ਵੈਲਵਟ ਦੀ ਸਲਵਾਰ ਹੈ, ਪੂਰਾ ਫੁੱਲ ਹੈਵੀ ਕਰਵਾ ਚੌਥ special piece, latest design, same photo ਵਾਲਾ ਪੀਸ ਹੈ, ਬੁਟੀਕ ਵਾਲਾ ਡਿਜ਼ਾਈਨ ਹੈ। ਆ ਲਓ ਜੀ, ਕਰੋ ਚੈੱਕ, ਸੇਮ ਫੋਟੋ ਵਾਲਾ ਪੀਸ, ਕਰਵਾ ਚੌਥ ਸਪੈਸ਼ਲ। ਵੈਲਵਟ ਦੀ ਸ਼ਰਟ ਹੈ, ਵੈਲਵਟ ਦੀ ਸ਼ਾਲ ਹੈ, ਵੈਲਵਟ ਦਾ ਹੀ ਪਲਾਜ਼ੋ ਹੈ। ਪਲਾਜ਼ੋ, ਸਲਵਾਰ ਜੋ ਮਰਜ਼ੀ ਬਣਾਓ। ਕਲਰ ਮਿਲ ਜੂਗੇ ਇਹਦੇ ਵਿੱਚ ਵੀ 15।